ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜ਼ਿੰਦਗੀ ਬਹੁਤ ਕੀਮਤੀ ਹੈ, ਪਰ ਇਸ ਜ਼ਿੰਦਗੀ ਦੀ ਕੀਮਤ ਵੀ ਮੌਤ ਕਰਕੇ ਹੀ ਹੈ। ਤੁਸੀਂ ਕਦੀ ਉਸ ਟ੍ਰੇਨ ਵਿੱਚ ਚੜੋ ਜਿਸ ਨਾਲ ਇੰਜਨ ਹੀ ਨਾ ਹੋਵੇ ਜਾਂ ਉਸਨੇ ਕਿਤੇ ਜਾਣਾ ਹੀ ਨਾ ਹੋਵੇ। ਦੋ, ਚਾਰ, ਪੰਜ, ਸੱਤ ਸੌ ਸਾਲ ਤੁਹਾਨੂੰ ਕੋਈ ਪੁੱਛੇ ਹੀ ਨਾ। ਮੌਤ ਬਾਰੇ ਤੁਸੀਂ ਸੋਚ ਸਕਦੇ ਹੋ ਕਿ ਤੁਹਾਡੀ ਕੀ ਹਾਲਤ ਹੋਵੇਗੀ। ਜ਼ਿੰਦਗੀ ਵਿੱਚੋਂ ਮੌਤ ਲਫ਼ਜ਼ ਕੱਢ ਦਿਓ, ਦੁਨੀਆ ਕੁਝ ਹੀ ਸਾਲਾਂ ਵਿੱਚ ਦੁਹਾਈਆਂ ਪਾ ਉੱਠੇਗੀ ਅਤੇ ਮੌਤ ਲਈ ਇੰਜ ਤਰਸੇਗੀ ਜਿਵੇਂ ਮਾਈਕਲ ਜੈਕਸਨ ਨੀਂਦ ਲਈ ਤਰਸਦਾ ਸੀ। ਬੰਦਾ ਮਰੇ ਹੀ ਨਾ, ਇਹ ਜ਼ਿੰਦਗੀ ਨਹੀਂ, ਇੱਕ ਸਜ਼ਾ ਹੈ। ਜ਼ਿੰਦਗੀ ਨੂੰ ਅਸੀਂ ਮੁਹੱਬਤ ਹੀ ਤਾਂ ਕਰਦੇ ਹਾਂ ਕਿਉਂਕਿ ਇਸ ਨਾਲ ਮੌਤ ਜੁੜੀ ਹੈ। ਸੱਚ ਨੂੰ ਕੌਣ ਪੁੱਛੇ ਜੇ ਝੂਠ ਹੀ ਨਾ ਹੋਵੇ। ਦਿਨ ਦੀ ਕੌਣ ਕਦਰ ਕਰੇ ਜੇ ਕਾਲੀ ਰਾਤ ਨਾ ਹੋਵੇ। ਆਮ ਹਾਲਤਾਂ ਵਿੱਚ ਮੌਤ ਤੋਂ ਬੰਦਾ ਇਸੇ ਕਰਕੇ ਨਹੀਂ ਡਰਦਾ ਕਿ ਮੌਤ ਆਉਣੀ ਹੈ, ਬਲਕਿ ਬਹੁ ਗਿਣਤੀ ਇਸੇ ਕਰਕੇ ਡਰਦੀ ਹੈ ਕਿ ਮੌਤ ਤੋਂ ਬਾਅਦ ਕੀ ਹੋਵੇਗਾ। ਜਦ ਮੌਤ ਤੋਂ ਬਾਅਦ ਵਾਲਾ ਭੁਲੇਖਾ ਲੱਥ ਜਾਵੇ, ਉਸ ਦਿਨ ਜ਼ਿੰਦਗੀ ਅਤੇ ਮੌਤ ਵਿੱਚ ਬਹੁਤ ਫਰਕ ਨਹੀਂ ਜਾਪਦਾ, ਕਿਉਂਕਿ ਸਮਝ ਆ ਜਾਂਦੀ ਹੈ ਜ਼ਿੰਦਗੀ ਨੂੰ ਜਿਉਣਾ ਕਿਵੇਂ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਇਸ ਜੀਵਨ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਹਨ, ਨਾ ਕਿ ਮਰਨ ਤੋਂ ਬਾਅਦ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਉਹ ਅੰਦਰੋਂ ਮਰਦੇ ਹੀ ਨਹੀਂ, ਨਾ ਹੀ ਉਹਨਾਂ ਨੂੰ ਕਾਮ ਮਾਰ ਸਕਦਾ ਹੈ। ਕ੍ਰੋਧ, ਹੰਕਾਰ ਕਿਸੇ ਤੋਂ ਉਹ ਨਹੀਂ ਮਰਦੇ। ਆਮ ਮਨੁੱਖ ਜੋ ਰੋਜ਼ ਮਰਦਾ ਹੈ, ਪਲ ਪਲ ਮਰਦਾ ਹੈ, ਕਦੇ ਕਾਮ ਕਰਕੇ ਅਤੇ ਕਦੇ ਕ੍ਰੋਧ ਕਰਕੇ, ਕਦੇ ਹੰਕਾਰ, ਲੋਭ, ਮੋਹ, ਹਰ ਰੋਜ਼ ਇਨਸਾਨ ਨੂੰ ਮਰਦੇ ਹਨ। ਧਰਤੀ ਦੀ ਦੁਨੀਆ ਵਿੱਚ ਮਾਲਾ ਇਸੇ ਕਰਕੇ ਗੇੜੀ ਜਾ ਰਹੀ ਹੈ, ਪੁੰਨ ਕਰਮ ਇਸੇ ਕਰਕੇ ਕੀਤੇ ਜਾ ਰਹੇ ਹਨ ਕਿ ਮੌਤ ਤੋਂ ਬਚ ਸਕੀਏ, ਮੌਤ ਤੋਂ ਬਾਅਦ ਵਾਲੇ ਜਮਾਂ ਦੀ ਮਾਰ ਤੋਂ ਬਚ ਸਕੀਏ। ਜਦ ਕਿ ਗੁਰੂ ਸਾਹਿਬ ਦਾ ਸਾਰਾ ਉਪਦੇਸ਼ ਹੋਣ ਵਾਲੀ ਜ਼ਿੰਦਗੀ ਨੂੰ ਘੇਰੀ ਫਿਰਦੇ ਜਮਾਂ ਤੋਂ ਬਚਾਉਣਾ ਹੈ, ਹੋਣ ਵਾਲੀ ਮੌਤ ਤੋਂ ਬਚਾਉਣਾ ਹੈ, ਕਿਉਂਕਿ ਜਿਸ ਨੂੰ ਮੌਤ ਚੇਤੇ ਹੈ ਉਹ ਕਦੀ ਮਾੜੇ ਕਰਮ ਤਾਂ ਕਰ ਹੀ ਨਹੀਂ ਸਕਦਾ। ਜ਼ਿੰਦਗੀ ਨੂੰ ਸੱਚ ਸਮਝਣ ਵਾਲੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਪਿੱਛੇ ਲੱਗ ਕਈ ਤਰ੍ਹਾਂ ਦੇ ਭੈੜੇ ਭੈੜੇ ਕਰਮ ਕਰਦੇ ਹਨ, ਪਰ ਜਿਨ੍ਹਾਂ ਨੂੰ ਹਰ ਵਕਤ ਮੌਤ ਚੇਤੇ ਹੋਵੇ ਉਹ ਕਦੀ ਮਾੜੇ ਕਰਮ ਨਹੀਂ ਕਰ ਸਕਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਫਕੀਰ ਦਾ ਭੁਲੇਖਾ ਕਿਸ ਤਰ੍ਹਾਂ ਦੂਰ ਕੀਤਾ ਅਤੇ ਕਿਸ ਤਰ੍ਹਾਂ ਸਮਝਾਇਆ ਕਿ ਮੌਤ ਯਾਦ ਜਿਸ ਨੂੰ ਹੋਵੇ ਉਹ ਕਦੀ ਕੋਈ ਕਰਮ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਜੀ ਅਤੇ ਇੱਕ ਫਕੀਰ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਰਬਾਰ ਲੱਗਾ ਹੋਇਆ ਸੀ। ਹਜ਼ੂਰ ਆਪਣੇ ਤਖਤ ਤੇ ਬਿਰਾਜਮਾਨ ਸਨ। ਕੀਮਖਾਬ ਅਤੇ ਅਤਲਸ ਦੀ ਪੁਸ਼ਾਕ ਪਹਿਨੀ ਹੋਈ ਸੀ। ਹੱਥ ਤੇ ਬਾਜ ਅਤੇ ਸਿਰ ਉੱਤੇ ਕਲਗੀ ਦਾ ਤਾਜ ਸਜਿਆ ਹੋਇਆ ਸੀ। ਪੱਥੇ ਵਿੱਚ ਸੋਨੇ ਦੀਆਂ ਨੋਕਾਂ ਵਾਲੇ ਤੀਰ ਅਤੇ ਹੱਥ ਵਿੱਚ ਸ਼ਮਸ਼ੀਰ ਸਜ ਰਹੀ ਸੀ। ਠਾਠ ਬਾਠ ਪੂਰਾ ਸ਼ਾਹਾਨਾ ਸੀ। ਹਜ਼ੂਰ ਦੇ ਇੱਕ ਪਾਸੇ ਕੁੰਡੀਆਂ ਮੁੱਛਾਂ ਵਾਲੇ ਸੁਡੌਲ ਜਿਸਮ ਦੇ ਸਿੰਘ ਸਜ ਰਹੇ ਸਨ ਅਤੇ ਦੂਸਰੇ ਪਾਸੇ ਸ਼ੀਲ ਅਤੇ ਸੁਸ਼ੀਲ ਧਰਮ ਵਾਲੀਆਂ ਮਾਤਾਵਾਂ ਬੈਠੀਆਂ ਹੋਈਆਂ ਸਨ। ਇੱਕ ਮੁਸਲਮਾਨ ਫਕੀਰ ਅਚਾਨਕ ਕਲਗੀਧਰ ਪਿਤਾ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਦਾ ਖਿਆਲ ਸੀ ਕਿ ਦਸਵੇਂ ਗੁਰੂ ਨਾਨਕ ਇੱਕ ਫਕੀਰੀ ਲਿਬਾਸ ਵਿੱਚ ਫਟੇ ਪੁਰਾਣੇ ਕੱਪੜੇ ਪਾਏ ਬੈਠੇ ਹੋਣਗੇ, ਸਿਰ ਤੇ ਜਟਾਵਾਂ ਹੋਣਗੀਆਂ ਅਤੇ ਹੱਥ ਵਿੱਚ ਮਾਲਾ, ਲੋਕ ਦਿਖਾਵਾ ਹੋਵੇਗੀ। ਪਰ ਇੱਥੇ ਉਸ ਦੇ ਬਿਲਕੁਲ ਉਲਟ ਇੱਕ ਸ਼ਾਹਾਨਾ ਚੜ੍ਹਤ ਦੇਖ ਕੇ ਫਕੀਰ ਕਹਿਣ ਲੱਗਾ, ਊਚੀ ਦੁਕਾਨ ਫੀਕਾ ਪਕਵਾਨ। ਕੁਦਰਤ ਵੱਲੋਂ ਉਸ ਵੇਲੇ ਕਾਬਲ ਦੀ ਸੰਗਤ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆ ਗਈ। ਉੱਥੋਂ ਦਾ ਜਲਵਾਯੂ ਠੰਡਾ ਹੋਣ ਕਰਕੇ ਜਿਹੜੀਆਂ ਬੀਬੀਆਂ ਨਾਲ ਆਈਆਂ ਸਨ, ਉਹ ਨਿਹਾਇਤ ਖੂਬਸੂਰਤ ਸਨ। ਉਹਨਾਂ ਸਭ ਨੇ ਆ ਕੇ ਜਦ ਹਜ਼ੂਰ ਨੂੰ ਸਿਰ ਨਿਵਾ ਕੇ ਮੱਥਾ ਟੇਕਿਆ ਤਾਂ ਅੰਮ੍ਰਿਤ ਦੇ ਦਾਤੇ ਨੇ ਸਭ ਨੂੰ ਸ਼ੁਭ ਅਸੀਸਾਂ ਦਿੱਤੀਆਂ। ਫਕੀਰ ਜੋ ਦੂਰ ਖੜਾ ਸਭ ਕੁਝ ਦੇਖ ਰਿਹਾ ਸੀ, ਮਨ ਹੀ ਮਨ ਵਿੱਚ ਕਹਿਣ ਲੱਗਾ ਕਿ ਜਿਹੜਾ ਬੰਦਾ ਚੰਗਾ ਚੋਖਾ ਖਾਏਗਾ, ਬਾਦਸ਼ਾਹਾਂ ਵਾਲਾ ਠਾਠ ਰੱਖੇਗਾ, ਜਿਸ ਦੇ ਅੱਗੇ ਪਿੱਛੇ ਸੁੰਦਰ ਇਸਤਰੀਆਂ ਫਿਰਨਗੀਆਂ, ਹੋ ਹੀ ਨਹੀਂ ਸਕਦਾ ਕਿ ਵਾਸ਼ਨਾਵਾਂ ਤੋਂ ਉਹ ਬਚਿਆ ਹੋਵੇ। ਇਹ ਸਾਰਾ ਕੂੜ ਦਾ ਪਸਾਰਾ ਹੈ। ਉਹ ਨਿਰਾਸ਼ ਹੋ ਕੇ ਮੁੜਨ ਹੀ ਲੱਗਾ ਸੀ ਕਿ ਮਹਾਰਾਜ ਨੇ ਆਪਣੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਕਿ ਉਸ ਫਕੀਰ ਨੂੰ ਸਾਡੇ ਪਾਸ ਲੈ ਆਓ। ਫਕੀਰ ਦੇ ਆਉਣ ਤੇ ਗੁਰੂ ਪਿਤਾ ਨੇ ਕਿਹਾ, ਸਾਈਂ ਜੀ, ਤੁਸੀਂ ਵਾਪਸ ਕਿਉਂ ਪਰਤ ਰਹੇ ਹੋ? ਇਸ ਦਾ ਕੀ ਕਾਰਨ ਹੈ? ਉਸਨੇ ਜਵਾਬ ਦਿੱਤਾ ਕਿ ਮੈਂ ਜੋ ਦੇਖਣਾ ਸੀ ਉਹ ਦੇਖ ਲਿਆ। ਕਲਗੀਧਰ ਪਿਤਾ ਨੇ ਫਰਮਾਇਆ, ਅੱਜ ਤੋਂ ਦਸ ਦਿਨਾਂ ਨੂੰ ਤੁਹਾਡੀ ਮੌਤ ਹੋ ਜਾਣੀ ਹੈ, ਤੁਸੀਂ ਕਿਉਂ ਭਟਕਦੇ ਫਿਰਦੇ ਹੋ? ਮੌਤ ਦਾ ਨਾਂ ਸੁਣਦਿਆਂ ਸਾਰ ਫਕੀਰ ਗਿੜਗੜਾ ਕੇ ਹਜ਼ੂਰ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਕਹਿਣ ਲੱਗਾ, ਜੇ ਸੱਚਮੁੱਚ ਮੈਂ ਦਸ ਦਿਨਾਂ ਨੂੰ ਮਰ ਜਾਣਾ ਹੈ ਤਾਂ ਮੈਂ ਨਹੀਂ ਚਾਹੁੰਦਾ ਕਿ ਮੇਰੀ ਲਾਸ਼ ਕਿਤੇ ਰੁਲਦੀ ਫਿਰੇ। ਮੈਨੂੰ ਮਿਹਰਬਾਨੀ ਕਰਕੇ ਆਪਣੇ ਚਰਨਾਂ ਵਿੱਚ ਹੀ ਕੋਈ ਛੋਟੀ-ਮੋਟੀ ਥਾਂ ਦੇ ਦਿਓ, ਜਿੱਥੇ ਮੈਂ ਬੈਠ ਕੇ ਅੱਲਾਹ ਤਾਲਾ ਨੂੰ ਯਾਦ ਕਰਦਾ ਰਹਾਂ। ਗੁਰੂ ਮਹਾਰਾਜ ਨੇ ਉਸ ਦੀ ਰਿਹਾਇਸ਼ ਦਾ ਯੋਗ ਪ੍ਰਬੰਧ ਕਰ ਦਿੱਤਾ। ਵਕਤ ਸਿਰ ਖਾਣ ਪੀਣ ਦਾ ਵੀ ਆਦੇਸ਼ ਦੇ ਦਿੱਤਾ। ਫਕੀਰ ਚੁੱਪਚਾਪ ਬੈਠ ਕੇ ਹਰ ਵਕਤ ਅੱਲਾ ਅੱਲਾ ਜਪਣ ਲੱਗ ਪਿਆ। ਤਿੰਨ ਚਾਰ ਦਿਨਾਂ ਪਿੱਛੋਂ ਇੱਕ ਵੇਸ਼ਵਾ ਪਾਤਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਈ ਅਤੇ ਅਤੇ ਨਿਰਤਕਾਰੀ ਲਈ ਸਮਾਂ ਮੰਗਿਆ। ਗੁਰੂ ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਦੇਵ ਦੇ ਦਰਬਾਰ ਵਿੱਚ ਨਾਚ ਗਾਣੇ ਦੀ ਕੋਈ ਥਾਂ ਨਹੀਂ। ਮੁਸਲਮਾਨਾਂ ਦੇ ਤਰੀਕੇ ਵਿੱਚ ਇਸ ਦੀ ਖੁੱਲ੍ਹ ਹੈ।
ਇਸ ਲਈ ਇਸ ਨੂੰ ਫਕੀਰ ਪਾਸ ਲੈ ਜਾਓ ਤਾਂ ਕਿ ਇਸ ਦਾ ਦਿਲ ਵੀ ਖੁਸ਼ ਹੋ ਜਾਵੇ ਅਤੇ ਫਕੀਰ ਵੀ ਮੌਜ ਮੇਲਾ ਕਰ ਲਵੇ। ਫਕੀਰ ਦੇ ਪਾਸ ਜਦੋਂ ਉਹ ਗਾਇਕਾ ਗਈ ਤਾਂ ਫਕੀਰ ਨੇ ਵੀ ਕੰਨਾਂ ਨੂੰ ਹੱਥ ਲਾ ਕੇ ਕਿਹਾ, ਇਸ ਨੂੰ ਇੱਕਦਮ ਇੱਥੋਂ ਲੈ ਜਾਓ, ਮੈਂ ਇਸ ਦੇ ਗੀਤ ਬਿਲਕੁਲ ਨਹੀਂ ਸੁਣਨੇ, ਮੈਂ ਤਾਂ ਥੋੜ੍ਹੇ ਦਿਨਾਂ ਨੂੰ ਮਰ ਜਾਣਾ ਹੈ। ਬੜਾ ਜ਼ੋਰ ਲਾਇਆ ਪਰ ਉਹ ਨਾ ਹੀ ਨਾ ਕਰਦਾ ਰਹਾ। ਅਖੀਰ ਗੁਰੂ ਸਾਹਿਬ ਜੀ ਨੇ ਉਸ ਪਾਸ ਜਾ ਕੇ ਸਮਝਾਇਆ ਕਿ ਹਾਲੇ ਤਾਂ ਤੁਸੀਂ ਸੱਤ ਦਿਨਾਂ ਨੂੰ ਮਰਨਾ ਹੈ, ਤੁਸੀਂ ਹੁਣੇ ਹੀ ਦਿਲ ਛੱਡ ਬੈਠੇ ਹੋ, ਘੜੀ ਦੀ ਘੜੀ ਮੌਜ ਮੇਲਾ ਦੇਖ ਲਓ ਅਤੇ ਦਿਲ ਪੁਸ਼ੋਰੀ ਕਰ ਲਓ। ਪਰ ਉਹ ਕੂਕੀ ਹੀ ਜਾਂਦਾ ਸੀ ਕਿ ਇਸ ਨੂੰ ਇੱਥੋਂ ਲੈ ਜਾਓ, ਮੇਰੀ ਜ਼ਿੰਦਗੀ ਬਹੁਤ ਥੋੜ੍ਹੀ ਰਹਿ ਗਈ ਹੈ, ਮੈਂ ਕਿਸ ਲਈ ਮੂੰਹ ਕਾਲਾ ਕਰਵਾਵਾਂ। ਤਾਂ ਗੁਰੂ ਮਹਾਰਾਜ ਨੇ ਸਮਝਾਇਆ ਕਿ ਤੁਹਾਨੂੰ ਤੇ ਇਸ ਗੱਲ ਦਾ ਨਿਸ਼ਚਾ ਹੈ ਕਿ ਤੁਸੀਂ ਸੱਤ ਦਿਨਾਂ ਨੂੰ ਮਰ ਜਾਣਾ ਹੈ ਅਤੇ ਤੁਸੀਂ ਗਲਤ ਕੰਮ ਕਰਨ ਨੂੰ ਤਿਆਰ ਨਹੀਂ ਹੋ। ਸਾਨੂੰ ਤਾਂ ਇਹ ਭਰੋਸਾ ਨਹੀਂ ਕਿ ਜਿਹੜਾ ਸਾਹ ਸਾਡਾ ਬਾਹਰ ਗਿਆ ਹੈ ਉਸਨੇ ਵਾਪਸ ਆਉਣਾ ਹੈ ਜਾਂ ਨਹੀਂ। ਤੁਸੀਂ ਆਪ ਹੀ ਦੱਸੋ, ਸਾਡੇ ਅੰਦਰ ਵਿਕਾਰ ਕਿਸ ਤਰ੍ਹਾਂ ਪੈਦਾ ਹੋ ਸਕਦੇ ਹਨ? ਸਾਨੂੰ ਤਾਂ ਇਹੀ ਹੁਕਮ ਹੈ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕਹਿ ਜਾਪੈ ਸਾਹੋ ਆਵੈ ਕਹਿ ਨਾ ਆਵੈ ਰਾਮ। ਸਾਈਂ ਜੀ, ਤੁਸੀਂ ਮਰ ਜਾਣ ਦੀ ਚਿੰਤਾ ਛੱਡ ਦਿਓ, ਇਹ ਤਾਂ ਤੁਹਾਨੂੰ ਕੇਵਲ ਸਮਝਾਉਣ ਲਈ ਦੱਸਿਆ ਗਿਆ ਸੀ। ਹੁਣ ਤੁਸਾਂ ਨੂੰ ਸਮਝ ਆ ਗਈ ਹੋਵੇਗੀ ਕਿ ਜਿਸ ਨੂੰ ਆਪਣੀ ਮੌਤ ਹਰ ਵਕਤ ਚੇਤੇ ਰਹਿੰਦੀ ਹੋਵੇ, ਉਸ ਪਾਸੋਂ ਵਿਕਾਰ ਕਦੀ ਨਹੀਂ ਹੋ ਸਕਦਾ। ਜਗਤ ਵਿੱਚ ਜਿਹੜਾ ਵੀ ਜੀਵ ਆਉਂਦਾ ਹੈ, ਉਸ ਦੇ ਮੱਥੇ ਤੇ ਇਹ ਲਿਖਿਆ ਜਾਂਦਾ ਹੈ ਕਿ ਤੂੰ ਮਰ ਜਾਣਾ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਇਹ ਗੱਲ ਪੱਥਰ ਤੇ ਲਕੀਰ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਅੰਗਰੇਜ਼ੀ ਵਿੱਚ ਵੀ ਜਦ ਕਿਸੇ ਗੱਲ ਦੀ ਪੁਸ਼ਟੀ ਕਰਨੀ ਹੁੰਦੀ ਹੈ ਤਾਂ ਕਹਿੰਦੇ ਹਨ ਐਜ ਸ਼ਿਓਰ ਐਜ ਡੈਥ। ਪਰ ਕਮਾਲ ਦੀ ਗੱਲ ਇਹ ਹੈ ਕਿ ਅਸੀਂ ਕਦੇ ਵੀ ਮੌਤ ਨੂੰ ਚੇਤੇ ਨਹੀਂ ਕਰਦੇ, ਸਗੋਂ ਸਾਨੂੰ ਤਾਂ ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਖਾਣਾ ਪੀਣਾ ਹੱਸਣਾ ਸੋਣਾ ਯਾਦ ਹੈ, ਪਰ ਮੌਤ ਨੂੰ ਅਸੀਂ ਭੁੱਲੀ ਬੈਠੇ ਹਾਂ। ਇੱਥੋਂ ਤੱਕ ਕਿ ਜੇ ਨਾਲ ਦੇ ਘਰ ਕੋਈ ਗੁਜ਼ਰ ਜਾਵੇ ਤਾਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ ਕਿ ਮੌਤ ਦਾ ਇਹਨਾਂ ਨੂੰ ਗਿਆਨ ਹੋ ਜਾਵੇ ਕਿ ਮੌਤ ਵੀ ਕੋਈ ਚੀਜ਼ ਹੈ। ਮਹੱਲੇ ਵਿੱਚ ਜੇਕਰ ਕੋਈ ਚੋਰੀ ਹੋ ਜਾਵੇ ਤਾਂ ਆਸ-ਪਾਸ ਦੇ ਮਹੱਲੇ ਵਾਲੇ ਵੀ ਰਾਤ ਨੂੰ ਚੌਕਸ ਹੋ ਜਾਂਦੇ ਹਨ ਕਿ ਕਿਧਰੇ ਅਸੀਂ ਵੀ ਨਾ ਲੁੱਟੇ ਜਾਈਏ। ਇਸ ਤੋਂ ਉਲਟ ਅਸੀਂ ਦੂਜਿਆਂ ਨੂੰ ਮਰਦਿਆਂ ਵੇਖ ਕੇ ਕਦੀ ਨਹੀਂ ਡਰਦੇ ਕਿ ਅਸੀਂ ਵੀ ਮਰ ਜਾਣਾ ਹੈ, ਸਗੋਂ ਬੇਪਰਵਾਹੀ ਵਿੱਚ ਹੱਸਦੇ ਖੇਡਦੇ ਹਾਂ। ਕਬੀਰ ਜੀ ਫਰਮਾਉਂਦੇ ਹਨ, ਪਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਮੌਤ ਨੂੰ ਦੇਖ ਕੇ ਵੱਡਿਆਂ ਵੱਡਿਆਂ ਦਾ ਦਿਲ ਦਹਿਲ ਜਾਂਦਾ ਹੈ। ਕਈ ਤਾਂ ਨਾਮ ਸੁਣ ਕੇ ਹੀ ਕੰਬ ਉੱਠਦੇ ਹਨ। ਮਹਾਤਮਾ ਗੌਤਮ ਬੁੱਧ ਨੂੰ ਵੀ ਉਦੋਂ ਹੀ ਗਿਆਨ ਹੋਇਆ ਸੀ ਜਦੋਂ ਉਹਨਾਂ ਨੇ ਮੁਰਦੇ ਨੂੰ ਸੜਦਾ ਵੇਖਿਆ ਅਤੇ ਉਹ ਰਾਜਪਾਟ ਛੱਡ ਕੇ ਮੌਤ ਤੇ ਕਾਬੂ ਪਾਉਣ ਲਈ ਯਤਨ ਕਰਨ ਲੱਗ ਪਏ। ਕਬੀਰ ਸਾਹਿਬ ਨੇ ਜਦ ਮੁਰਦਾ ਸੜਦਾ ਵੇਖਿਆ ਤਾਂ ਚਿੱਲਾ ਉੱਠੇ, ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹ ਜਲ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਉਹਨਾਂ ਨੇ ਉਦਾਸ ਹੋ ਕੇ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਜਦ ਉਹਨਾਂ ਨੂੰ ਮੌਤ ਦੀ ਅਸਲੀਅਤ ਦਾ ਪਤਾ ਲੱਗਾ ਤਾਂ ਉਹਨਾਂ ਆਪ ਹੀ ਫਰਮਾਇਆ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੈ ਬਾਰ। ਸਗੋਂ ਉਹ ਤਾਂ ਇੱਥੋਂ ਤੱਕ ਫਰਮਾਉਂਦੇ ਹਨ, ਮੈਂ ਨਾ ਮਰੋ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜਿਆਵਨ ਹਾਰਾ। ਜਿਹੜਾ ਬੰਦਾ ਮਰਨ ਲਈ ਤਿਆਰ ਰਹੇ ਉਹ ਕਦੀ ਨਹੀਂ ਮਰਦਾ, ਜਦ ਕਿ ਇੱਕ ਡਰਪੋਕ ਮਰਨ ਤੋਂ ਪਹਿਲਾਂ ਹਜ਼ਾਰ ਵਾਰੀ ਮਰਦਾ ਹੈ। ਨਹਿ ਕੋ ਮੂਆ ਨ ਮਰਨੈ ਜੋਗ, ਨਹਿ ਬਿਨਸੈ ਅਬਿਨਾਸੀ ਹੋਗ। ਕਹੋ ਨਾਨਕ ਗੁਰ ਪਰਮ ਚੁਕਾਇਆ, ਨਾ ਕੋਈ ਮਰੈ ਨ ਆਵੈ ਜਾਇਆ। ਸੱਚ ਮੁੱਚ ਹੀ ਮੌਤ ਇੱਕ ਖੇਡ ਹੈ, ਆਵਨ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।